ਇੱਧਰ ਆ ਜਾ ਯਾਰ।
ਹਾਂਜੀ,
ਜੀ ਮੈਮ, ਕਿਸ ਖੁਸ਼ੀ laddu ਵੰਡੇ ਜਾ ਰਹੇ ਆ ਜੀ?
ਅਹ ਤੁਸੀਂ ਸਾਡੇ ਸਾਰਿਆਂ ਦੇ ਚਿਹਰੇ ਤੋਂ ਪਤਾ ਲੱਗ ਰਿਹਾ ਹੋਣਾ ਅਸੀਂ ਕਿੰਨੇ ਕੁ ਖੁਸ਼ ਆ। ਬੋਲ ਬੋਲ ਕੇ ਸਾਡੇ ਗਲੇ ਵੀ ਖਰਾਬ ਹੋ ਗਏ ਆ। ਦਿੱਲ੍ਹੀ ਦੇ ਵਿੱਚ ਅੱਜ ਸਾਡੀ ਵੱਡੀ ਜਿੱਤ ਹੋਈ ਹੈ, ਅਸੀਂ ਵਾਪਸੀ ਕੀਤੀ ਹੈ ਦਿੱਲ੍ਹੀ ਦੇ ਵਿੱਚ। ਪ੍ਰਧਾਨ ਮੰਤਰੀ ਮੋਦੀ ਜੀ ਦੀਆਂ ਨੀਤੀਆਂ, ਜਿਹੜੀਆਂ ਕਿ ਜਨ ਹਿਤੈਸ਼ੀ ਨੀਤੀਆਂ ਸੀ, ਉਹਨਾਂ ਦੇ ਕਾਰਨ ਅੱਜ ਜਿਹੜੀ ਅਹ, ਦਿੱਲ੍ਹੀ 'ਚ ਐਡੀ ਵੱਡੀ ਜਿੱਤ ਹੋਈ ਹੈ ਤੇ ਖੁਦ ਕੇਜਰੀਵਾਲ ਜਿਹੜੇ ਐਡੇ ਵੱਡੇ ਵੱਡੇ ਚਿਹਰੇ ਸੀਗੇ, ਉਹ ਹਾਰ ਗਏ ਤੇ ਇਸ ਕਰਕੇ ਅਸੀਂ ਖੁਸ਼ ਹਾਂ ਔਰ ਖੁਸ਼ੀਆਂ ਮਨਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ laddu ਵੰਡੇ ਜਾ ਰਹੇ ਪੂਰੇ ਸ਼ਹਿਰ ਦੇ ਅੰਦਰ ਤੇ ਆਪਾਂ ਇਹੀ
ਮਤਲਬ ਆਪਾਂ ਕੀ ਸਮਝੀਏ, ਕੇਜਰੀਵਾਲ ਮਾਡਲ ਫੇਲ ਹੋ ਗਿਆ ਤੇ ਮੋਦੀ ਮਾਡਲ ਚੱਲ ਗਿਆ?
ਬਿਲਕੁਲ ਫੇਲ ਹੈ, ਬਿਲਕੁਲ ਚੱਲ ਗਿਆ, ਬਿਲਕੁਲ ਚੱਲ ਗਿਆ ਜੀ।
ਮੋਦੀ ਮਾਡਲ ਚੱਲ ਗਿਆ।
ਔਰ ਇਹ ਦੇਖੋ, ਲੋਕਾਂ ਨੇ ਇੰਨਾ ਬਹੁਮਤ ਦਿੱਤਾ ਹੈ।
ਸਰ ਜੀ, ਮੋਦੀ ਮਾਡਲ ਨਹੀਂ ਹੈਗਾ, ਉਹ ਸਾਡੇ ਦੇਸ਼ ਦੀ ਆਨ ਬਾਨ ਸ਼ਾਨ ਆ।
ਹਾਂ, ਆਨ ਬਾਨ ਸ਼ਾਨ ਹੈ।
ਮਾਡਲ ਇੱਕ ਬਿਲਡਿੰਗ ਹੋ ਜਾਂਦੀ ਆ, ਪਰ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆ।
ਮਤਲਬ ਮੈਂ ਮੈਂ ਪ੍ਰਮੋਟ ਨਹੀਂ ਕੀਤਾ, ਉਹੀ ਪ੍ਰਮੋਟ ਕਰ ਰਹੇ ਸੀ ਦਿੱਲ੍ਹੀ 'ਚ।
ਹਾਂ
ਚਲੋ,
ਸੁਣ ਵੀ ਲਿਆ ਕਰੋ ਨਾ।
ਹਾਂ, ਨਹੀਂ ਨਹੀਂ, ਆਪਾਂ ਮੋਦੀ ਜੀ ਦੀਆਂ ਨੀਤੀਆਂ ਦੇ ਨਾਲ ਚੱਲ ਰਹੇ ਹਾਂ ਔਰ ਮੋਦੀ ਜੀ ਨੂੰ ਆਪਾਂ ਵਧਾਈ ਦਿੰਨੇ ਆ, ਕਾਰਜਕਰਤਾ ਨੂੰ ਵਧਾਈ ਦਿੰਨੇ ਹਾਂ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ। ਔਰ ਪੂਰੇ ਦੇਸ਼ ਦੇ ਕਾਰਜਕਰਤਾ ਦੀ ਜਿਹੜੀ ਇੱਕ ਪ੍ਰਾਰਥਨਾ ਸੀਗੀ ਔਰ ਲੋਕੀ ਬੜੇ ਦੁਖੀ ਸੀ ਦਿੱਲ੍ਹੀ ਦੇ, ਜਿਨ੍ਹਾਂ ਦੀ ਦਿੱਲ੍ਹੀ ਦੇ ਦੁਖੀ ਲੋਕਾਂ ਦੀ ਸੁਣੀ ਗਈ ਹੈ ਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਵਧਾਈ ਦਿੰਨੇ ਹਾਂ। ਔਰ ਇਹੀ ਮਾਡਲ ਜਿਹੜਾ ਇਹੀ ਸਾਡੇ ਕੋਲ ਪੰਜਾਬ 'ਚ ਹੁਣ ਆਉਣਗੀਆਂ।
ਲੋਕਾਂ ਨੇ ਭੜਾਸ ਕੱਢੀ ਹੈ ਪੂਰੀ,
ਜਿਹੜੀਆਂ ਨੀਤੀਆਂ ਸੀ, ਉਹਨਾਂ ਨੇ ਭੜਾਸ ਕੀਤੀ, ਭੜਾਸ ਕੱਢੀ ਲੋਕਾਂ ਨੇ ਤੇ ਹੁਣ ਨਵਾਂ ਸ਼ਹਿਰ, ਨਵਾਂ ਸ਼ਹਿਰ ਨਹੀਂ, ਪੰਜਾਬ 'ਚ ਵੀ ਇਹ ਸਾਡੀ
ਚੰਗੀ ਤਰ੍ਹਾਂ ਭੜਾਸ ਕੱਢੀ ਹੈ ਪੂਰੀ।
ਦੋ ਹਜ਼ਾਰ ਸਤਾਈ ਲਈ ਕੀ ਰਣਨੀਤੀ ਹੈ ਜੀ?
ਜਿਹੜੀ ਰਿਪੀਟ ਹੋਏਗੀ। ਹਾਂ, ਦੋ ਹਜ਼ਾਰ ਸਤਾਈ ਦੀ ਰਣਨੀਤੀ ਵੀ ਇਦਾਂ ਹੀ ਹੋਏਗੀ ਕਿ ਪੰਜਾਬ 'ਚ ਵੀ ਜੋ ਮੋਦੀ ਜੀ ਨੇ ਉੱਥੇ ਨੀਤੀ ਬਣਾਈ ਹੈ, ਉਹੀ ਇੱਥੇ ਵੀ ਬਣਾਉਣਗੇ। ਲੋਕਾਂ ਨੂੰ ਮਿਹਨਤ ਕਰਨੀ ਪਊਗੀ, ਕਾਰਜਕਰਤਾ ਨੂੰ ਮਿਹਨਤ ਕਰਨੀ, ਅਸੀਂ ਮਿਹਨਤ ਕਰਾਂਗੇ ਔਰ ਪੰਜਾਬ 'ਚ ਅਸੀਂ bjp ਦੀ ਸਰਕਾਰ ਬਣਾਵਾਂਗੇ।
ਕੀ ਕਹਿਣਾ ਚਾਹੋਗੇ ਜਿਹੜੇ bjp ਦੇ ਸਪੋਰਟਰ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, bjp ਦੇ ਸਪੋਰਟਰ ਤਾਂ ਖੁਸ਼ ਹੈ, bjp ਦੇ ਸਪੋਰਟਰ ਦੀ ਤਾਂ ਕੋਈ ਛੱਡੋ ਤੁਸੀਂ, bjp ਦੇ ਸਪੋਰਟਰ ਬਹੁਤ ਖੁਸ਼ ਹੈ ਔਰ ਉਹਨਾਂ ਨੂੰ ਸਭ ਨੂੰ ਇਹ ਹੁਣ ਆਸ ਹੋ ਗਈ ਹੈ ਕਿ ਪੰਜਾਬ 'ਚ ਵੀ ਇਦਾਂ ਹੀ bjp ਆਊਗੀ ਔਰ ਕੇਜਰੀਵਾਲ ਜਿਹੜੇ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਇਦਾਂ ਹੀ ਤਹਿਸ ਨਹਿਸ ਹੋਏਗੀ ਜਿੱਦਾਂ ਉੱਥੇ ਹੋਈ ਹੈ।
ਚਲੋ, ਪੰਜਾਬ ਦੇ ਲੋਕਾਂ ਦੇ ਬਹੁਤ ਸਵਾਲ ਹੈ, ਪਰ ਕਿਸੇ ਹੋਰ ਮੌਕੇ ਤੇ ਪੁੱਛਾਂਗੇ।
ਹਾਂ ਹਾਂ, ਬਿਲਕੁਲ ਬਿਲਕੁਲ, ਜਦੋਂ ਮਰਜ਼ੀ, ਜਦੋਂ ਮਰਜ਼ੀ।
ਆਏ ਤੁਸੀਂ ਇੰਜੋਏ ਕਰੋ ਜੀ ਬਲੱਗਣ ਸਾਹਿਬ।
Thank you ਜੀ।
ਹਾਂਜੀ।
ਅੱਜ ਦੀ ਜਿਹੜੀ ਜਿੱਤ ਆ, ਉਹ ਬਹੁਤ ਇਤਿਹਾਸਕ ਜਿੱਤ ਆ। ਔਰ ਇਹ ਜਿਹੜੀ ਜਿੱਤ ਹੈਗੀ ਆ, ਇਹ ਜੇ ਕੋਈ ਵੀ ਵਿਅਕਤੀ ਜਿਹੜਾ ਆ, ਇਨਸਾਨ ਆ, ਜੇ ਉਹ ਕੋਠੇ ਤੋਂ ਡਿੱਗ ਪਵੇ ਉਹ ਬਚ ਸਕਦਾ, ਜੇ ਉਹ ਪਹਾੜ ਚੋਂ ਡਿੱਗ ਜਾਵੇ ਬਚ ਸਕਦਾ, ਜਾਂ ਪਲੇਨ ਚੋਂ ਵੀ ਡਿੱਗ ਜਾਵੇ ਉਹਦੇ ਵੀ ਬਚਣ ਦੇ ਆਸ ਆ।
ਉਹ ਤੇ ਪੈਰਾਸ਼ੂਟ ਹੁੰਦਾ ਆ।
ਹਾਂ, ਲੇਕਿਨ ਜਿਹੜਾ ਬੰਦਾ ਲੋਕਾਂ ਦੀ ਨਿਗਾਹ ਚੋਂ ਗਿਰ ਜਾਵੇ ਉਹ ਕਦੀ ਨਹੀਂ ਬਚ ਸਕਦਾ। ਜਿਹੜਾ ਕੇਜਰੀਵਾਲ ਆ, ਇਹ ਲੋਕਾਂ ਦੀ ਨਿਗਾਹ 'ਚ ਗਿਰ ਗਿਆ ਸੀ।
ਅੱਛਾ, ਇੱਕ ਸਵਾਲ, ਕੀ ਲੱਗ- ਕੀ ਲੱਗਦਾ ਹੰਕਾਰ ਵੱਡਾ ਹੋ ਗਿਆ?
ਬਿਲਕੁਲ, ਰਾਵਣ ਹੰਕਾਰ ਤੋਂ ਮਰਿਆ ਸੀ। ਰਾਵਣ ਦੇ ਵਿੱਚ ਬਹੁਤ ਕੁਆਲਿਟੀਆਂ ਸੀਗੀਆਂ ਔਰ ਇਹ ਦੇਸ਼ ਦੀ ਰਾਜਨੀਤੀ ਬਦਲਣ ਆਇਆ ਸੀਗਾ ਕੇਜਰੀਵਾਲ।
ਪਰ ਇਹ ਤਾਂ ਸਾਰੀ ਲੰਕਾ ਢਹਿ ਗਈ।
ਆ ਇਹਦੀ ਵੀ ਢਹਿ ਗਈ ਲੰਕਾ। ਦੇਖੋ, ਐਦਾਂ ਹੈ ਵੀ ਇਹ ਇਹ ਰਾਜਨੀਤੀ ਨੂੰ ਬਦਲਣ ਆਇਆ ਸੀ, ਲੇਕਿਨ ਇਹਨੇ ਨੈਗੇਟਿਵ ਤੌਰ ਤੇ ਰਾਜਨੀਤੀ ਬਦਲੀ।
ਨੈਗੇਟਿਵ ਤੌਰ ਤੇ ਬਦਲੀ। ਦੇਸ਼ ਦਾ ਦੇਸ਼ ਦੇ ਵਿੱਚ
ਜੀ ਜੀ
ਝੂਠ ਵੱਲ ਨੂੰ ਝੂਠ ਵੱਲ ਨੂੰ ਰਾਜਨੀਤੀ ਕੀਤੀ। ਇਹਦਾ ਜਿਹੜਾ ਆਪਣਾ ਪਾਪ ਦਾ ਘੜਾ ਆ, ਉਹ ਭਰ ਗਿਆ ਔਰ ਲੋਕਾਂ ਨੇ, ਦਿੱਲੀ ਦੇ ਲੋਕਾਂ ਨੇ ਇਹਨੂੰ ਧੂਲ ਚਟਾਤੀ, ਧੂਲ।
ਅੱਛਾ, ਕੀ ਲੱਗਦਾ ਗਰੰਟੀਆਂ ਤੇ ਵਿਸ਼ਵਾਸ ਨਹੀਂ ਕੀਤਾ ਲੋਕਾਂ ਨੇ?
ਦੇਖੋ, ਲੋਕ ਕੰਮ ਵੀ ਚਾਹੁੰਦੇ ਆ। ਲੋਕ ਹੁਣ ਆਹ nawanshahr ਆ, ਜੇ ਸਾਨੂੰ ਬਿਜਲੀ ਦਾ ਬਿੱਲ ਦੇਣਾ ਪਵੇ ਜਾਂ ਨਾ ਦੇਣਾ ਪਵੇ, ਅਸੀਂ ਕੀ ਲੈਣਾ ਦੇਣਾ ਜੀ, ਸੜਕ ਟੁੱਟੀ ਪਈ ਆ। ਉਹਨਾਂ ਨੂੰ ਜੇ ਪੁੱਛਦੇ ਆ, ਉਹ ਕਹਿੰਦੇ ਜੀ ਇੱਕ ਚੀਜ਼ ਮਿਲਣੀ ਆ, ਜਾਂ ਡਿਵੈਲਪਮੈਂਟ ਕਰਾ ਲਓ ਤੇ ਜਾਂ ਮੁਫਤ ਲੈ ਲਓ ਜਾਂ ਰੇਵੜੀਆਂ ਲੈ।
ਜਾਂ ਫ੍ਰੀ ਦੀ ਰੇਵੜੀਆਂ ਲੈ ਲਓ,
ਸਾਨੂੰ ਤਾਂ ਰੇੜੀਆਂ ਨਹੀਂ ਚਾਹੀਦੀਆਂ, ਸਾਨੂੰ ਤਾਂ ਕੰਮ ਚਾਹੀਦਾ।
ਕੰਮ ਚਾਹੀਦਾ।
ਜੇ ਰੇੜੀਆਂ ਉਹਨੇ ਦੇਣੀਆਂ, ਉਹਨਾਂ ਦੀ ਮਰਜ਼ੀ ਆ, ਉਹਨਾਂ ਦੀ ਖੁਸ਼ੀ ਆ, ਲੇਕਿਨ ਸਾਡੀ ਡਿਮਾਂਡ ਇਹੀ ਆ ਵੀ ਅਸੀਂ ਡਿਵੈਲਪਮੈਂਟ ਚਾਹੁੰਦੇ ਆ। ਇਸ
ਅੱਛਾ, ਬਲੱਗਣ ਸਾਹਿਬ ਕਿੰਨਾ ਖੁਸ਼ ਹੈ?
ਦੇਖੋ, ਮੈਂ ਤਾਂ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੇ ਵਾਲ ਤੱਕ ਖੁਸ਼ ਹਾਂ।
ਸਿਰ ਦੇ ਬਾਹਰ ਤੋਂ ਪੈਰ ਦੇ ਗੁੱਟ ਤੱਕ।
ਹਾਂ, ਬਹੁਤ ਖੁਸ਼ ਹਾਂ। ਔਰ ਦੇਖੋ, ਇਹ ਜਿਹੜਾ ਝੂਠ ਆ ਨਾ, ਝੂਠ ਪਰੇਸ਼ਾਨ ਹੋ ਸਕਦਾ ਹੈ, ਲੇਕਿਨ ਝੂਠ ਹਰਦਾ ਨਹੀਂ ਕਦੀ ਵੀ। ਇਹ ਗੱਲ ਸਾਬਤ ਹੋ ਗਈ ਕਿ ਝੂਠ ਕਦੀ ਨਹੀਂ ਹਰਦਾ। ਮੋਦੀ ਸਾਹਿਬ ਸੱਚ ਤੇ ਖੜੇ ਆ ਔਰ ਇਹਦੀ ਸਾਰੀ ਦੀ ਸਾਰੀ ਰਾਜਨੀਤੀ ਜਿਹੜੀ ਆ ਝੂਠ ਤੇ, ਝੂਠ ਦਾ ਇਹ ਪਲੰਦਾ ਔਰ ਜਿਹੜੀ ਗੱਲ ਕਰਦਾ ਉੱਤੇ ਮੁੱਕਰ ਜਾਂਦਾ। ਲੋਕਾਂ ਨੇ ਇਸ ਬੰਦੇ ਨੂੰ ਨਕਾਰ ਦਿੱਤਾ।
ਅੱਛਾ, ਇੱਕ ਇੱਕ ਨਾ ਚਰਚਾ ਛਿੜੀ ਹੋਈ ਹੈ, ਕਹਿੰਦੇ ਹੋ ਸਕਦਾ ਹੁਣ ਕੇਜਰੀਵਾਲ ਸਾਹਿਬ, ਆਪਾਂ ਨਹੀਂ ਮੰਨਦੇ ਸੱਚ ਹੈ ਕਿ ਲੁਧਿਆਣਾ ਲੁਧਿਆਣਾ
ਇੱਧਰ ਆਊਗਾ, ਪੰਜਾਬ ਦੌੜੂ ਆਊ, ਆ ਲੁਧਿਆਣੇ ਸੀਟ ਲੜੂਗਾ ਔਰ ਇਹਨੂੰ ਇੱਥੋਂ ਵੀ ਇੱਦਾਂ ਹੀ ਭਜਾਵਾਂਗੇ, ਚਿੰਤਾ ਨਾ ਕਰੋ। ਹੁਣ ਇਹਨੇ ਰਾਜਨੀਤੀ ਤਾਂ ਆਪਣੀ ਕਰਨੀ ਹੈ। ਜਿਹੜਾ ਬੰਦਾ ਜਿਹਨੂੰ ਜਿਸ ਬੰਦੇ ਨੂੰ ਨਾ ਹੱਡੀ ਦਾ ਸਵਾਦ ਪੈ ਜਾਵੇ, ਹੱਡੀ ਦਾ ਸਵਾਦ ਪੈ ਜਾਵੇ, ਉਹਨੇ ਪੰਜਾਬ ਚ ਆਉਣਾ ਹੈ। ਪੰਜਾਬ ਦੇ ਜਿਹੜੇ ਪੰਜਾਬੀ ਆ ਨਾ, ਦਿੱਲੀ ਦੇ ਲੋਕ, ਦਿੱਲੀ ਦੇ ਲੋਕਾਂ ਨੇ ਦਸ ਸਾਲ ਲਾਏ ਉਹਨੂੰ ਕੱਢਣ ਲਈ, ਪੰਜਾਬ ਦੇ ਲੋਕਾਂ ਨੇ ਕੇਜਰੀਵਾਲ ਨੂੰ ਪੰਜਾਂ ਦਿਨਾਂ 'ਚ ਕੱਢ ਕੇ ਬਾਹਰ ਮਾਰਨਾ। ਪੰਜਾਂ ਦਿਨਾਂ 'ਚ, ਸਾਲ ਨਹੀਂ, ਪੰਜਾਂ ਦਿਨਾਂ 'ਚ ਹੀ। ਇੱਕ ਵਾਰ ਲੁਧਿਆਣੇ ਲੜ ਕੇ ਤਾਂ ਦੇਖੇ।
ਜੀ ਅੰਕਲ ਕੁਝ ਕਹੋਗੇ ਤੁਸੀਂ?
ਬਹੁਤ ਅੱਛਾ, ਅੱਜ ਦਾ ਦਿਨ ਜਿਹੜਾ ਬੜਾ ਸ਼ੁਭ ਦਿਹਾੜਾ ਹੈ ਜੀ। bjp ਨੇ ਕਮਾਲ ਕਰ ਦਿੱਤੀ ਦਿੱਲੀ ਦੇ ਵਿੱਚ। ਆਫਟਰ ਥ੍ਰੀ ਡੈਕੇਡਸ ਦਿੱਲੀ ਦੇ ਵਿੱਚ ਕਮਿੰਗ ਹੋ ਰਹੀ ਹੈ ਤੇ ਬਹੁਤ ਸਤਾਈ ਸਾਲ ਬਾਅਦ ਤੇ ਬਹੁਤ ਵੱਡੀ ਜਿੱਤ ਹੈਗੀ।
ਸਤਾਈ ਸਾਲ
ਮੋਦੀ ਸਾਹਿਬ ਦੇ ਨਾਂ ਤੇ ਟੈਕਸ ਡਿਜ਼ਾਈਨ ਜਿਹੜਾ ਸੀਤਾਰਮਨ ਨੇ ਜਿਹੜਾ ਪੇਸ਼ ਕੀਤਾ, ਉਹਦੇ ਕਰਕੇ ਲੋਕਾਂ ਨੇ ਦੁਬਾਰਾ bjp ਨੂੰ ਚੁਣਿਆ।
ਬੈਨੀਫੀਸ਼ੀਅਲ ਹੈ ਉਹ, ਬੈਨੀਫੀਸ਼ੀਅਲ
ਬਹੁਤ ਬੈਨੀਫਿਸ਼ੀਅਲ।
ਬੈਨੀਫ ਬਹੁਤ ਜ਼ਿਆਦਾ ਲੋਕਾਂ ਦੇ ਲਈ ਬੈਨੀਫੀਸ਼ੀਅਲ ਹੈ।
ਤੇ ਮੌਕੇ ਤੇ ਚੌਕਾ ਲਾਇਆ ਫਿਰ ਸਰ।
ਚੌਕ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਆ ਜੈਨ ਸਾਹਿਬ ਨੂੰ ਵੀ ਪੁੱਛੋ ਜੀ।
ਜੀ ਜੈਨ ਸਾਹਿਬ,
ਹਾਂਜੀ ਹਾਂਜੀ
ਵਿਚਾਰ ਦਿਓ ਸਰ।
ਕੀ ਕਹੋਗੇ ਜੀ?
ਬਹੁਤ ਵਧੀਆ ਹੋਇਆ ਜੀ, ਜੋ ਹੋਇਆ ਦਿੱਲੀ ਦੇ ਵਿੱਚ ਬਹੁਤ ਵਧੀਆ ਹੋਇਆ। ਇਹਦਾ ਇੱਕ ਜਿਹੜਾ ਝੂਠਾ ਬੰਦਾ ਸੀ ਉਹ ਢਹਿ ਗਿਆ, ਸੱਚ ਦੀ ਜਿੱਤ ਹੋਈ ਆ।
ਬੋਲੋ ਬੋਲੋ।
ਬੋਲੋ ਬੋਲੋ ਸਰ। ਨਹੀਂ ਸਰ।
ਚਲੋ ਠੀਕ ਠੀਕ।